ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੁਹਾਡਾ ਸਾਡੇ YouTube channel Sarbat Punjabi 03 ਤੇ ਜੀ ਆਇਆਂ ਆਖਿਆ ਜਾਂਦਾ ਹੈ। ਘੋੜੇ ਘੋੜੀਆਂ ਦੀਆਂ ਵੱਧ ਤੋਂ ਵੱਧ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਆਪਣੇ ਯਾਰਾਂ ਦੋਸਤ ਮਿੱਤਰਾਂ ਨਾਲ ਅੱਗੇ ਸ਼ੇਅਰ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਰੋਜ਼ਾਨਾ ਨਵੀਆਂ ਤੋਂ ਨਵੀਆਂ ਸੇਲ ਪਰਚੇਜ ਵਾਲੀਆਂ ਘੋੜੇ ਘੋੜੀਆਂ ਦੀਆਂ ਵੀਡੀਓ ਲੈ ਕੇ ਆ ਸਕੀਏ। ਜੇ ਕਿਸੇ ਵੀਰ ਨੇ ਸਾਡੇ ਤੋਂ ਸੇਲ ਪਰਚੇਜ ਲਈ ਵੀਡੀਓ ਬਣਵਾਉਣੀ ਆ ਤਾਂ ਸਾਡੇ ਨਾਲ ਥੱਲੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕੀਤਾ ਜਾਵੇ। ਆਜੋ ਬਾਈ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਚੰਗੀਆਂ 2 ਘੋੜੀਆਂ। ਇਹ ਘੋੜੀਆਂ ਬਾਬਾ ਫਰੀਦ ਸਟੱਡ ਫਾਰਮ, ਪਿੰਡ ਵਾਂਦਰ, ਜ਼ਿਲ੍ਹਾ ਮੋਗਾ ਵਿੱਚ ਬਾਈ ਤੇਜ ਕੋਲ ਖੜੀਆਂ। ਕਰ ਲਓ ਬਾਈ ਤੇਜ ਨਾਲ ਸੰਪਰਕ। ਆਜੋ ਤੁਹਾਡੀ ਜਾਨਵਰਾਂ ਤੇ ਨਿਗਾਹ ਮਰਵਾਉਣੇ ਆ। ਜਿਹੜੀ ਤੁਸੀਂ ਇਹ ਕਾਲੀ ਘੋੜੀ ਦੇਖ ਰਹੇ ਹੋ, ਇਸ ਦੀ ਹਾਈਟ ਬਾਈ ਨੇ 59 ਇੰਚ ਦੱਸੀ ਹੈ ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ ਤੇ ਸਵਾਰੀ ਦੀ ਬਿਲਕੁਲ ਸਾਫ਼ ਹੈ। ਬਹੁਤ ਹੀ ਸੋਹਣੀ ਘੋੜੀ ਆ ਤੇ ਇਹ ਘੋੜੀ ਨੂੰ 10 ਤੋਂ 12 ਦਿਨ ਹੋ ਗਏ ਬਾਈ ਘੋੜੇ ਤੋਂ ਮਲਾਈ ਹੋਈ ਹੈ, ਜਿਹੜਾ ਬਾਈ ਤੇਜ ਕੋਲੇ ਸੈਮ ਘੋੜਾ। ਇਹ ਘੋੜੀ ਸਵਾਰੀ ਦੀ ਬਿਲਕੁਲ ਸਾਫ਼ ਆ ਬਾਈ, ਤੁਸੀਂ ਨਿਗਾਹ ਮਾਰ ਲਓ। ਦੂਜੀ ਗੱਲ ਬਾਈ ਤੇਜ ਨੇ ਇਹ ਵੀ ਕਹੀ ਆ ਕਿ ਬਾਈ ਰੇਟ ਦੀ ਗੱਲ ਵੀ ਵੀਡੀਓ ਦੇ ਵਿੱਚ ਹੀ ਕਰੂਗਾ। ਤੇ ਇਹ ਘੋੜੀ ਦਾ ਰੇਟ ਬਾਈ ਨੇ 1 ਲੱਖ ਰੁਪਈਆ ਰੱਖਿਆ ਬਾਈ। ਬਾਈ ਨਾਲ ਕਰ ਲਓ ਸੰਪਰਕ। ਘੋੜੀ ਤੇ ਤੁਸੀਂ ਨਿਗਾਹ ਮਾਰ ਲਓ, ਚਾਲ ਦੀ ਬਹੁਤ ਸਾਫ਼ ਆ ਘੋੜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਚੱਲਦੀ। ਤੇ ਆ ਜਾਓ ਦੂਜੀ ਘੋੜੀ ਤੇ ਤੁਹਾਡੀ ਨਿਗਾਹ ਮਰਵਾਉਣੀ ਹੈ। ਇਹ ਘੋੜੀ ਕਾਲੀ ਚੰਬੀ ਆ ਬਾਈ, ਇਹਦੀ ਹਾਈਟ ਬਾਈ ਨੇ 59 ਪਲੱਸ ਦੱਸਿਆ ਤੇ ਇਹ ਵੀ ਸਵਾਰੀ ਦੀ ਬਿਲਕੁਲ ਸਾਫ਼ ਆ, ਬਾਲ ਭੌਰੀਆਂ ਦੀ ਬਿਲਕੁਲ ਕਲੀਅਰ ਆ ਤੇ ਇਹਨੂੰ ਵੀ 10 ਤੋਂ 12 ਦਿਨ ਹੋ ਗਏ ਮਲਾਈ ਹੋਈ ਹੈ। ਤੇ ਤੁਸੀਂ ਵੀਡੀਓ ਦੇਖ ਸਕਦੇ ਹੋ ਤੇ ਬਹੁਤ ਹੀ ਸੋਹਣੀ ਸਵਾਰੀ ਕਰਾਉਂਦੀ ਆ। ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ। ਤੇ ਇਹਦਾ ਰੇਟ ਬਾਈ ਜੀ ਬਾਈ ਨੇ 1,15,000 ਰੁਪਏ ਰੱਖਿਆ ਤੇ ਬਾਈ ਨਾਲ ਕਰ ਲਓ ਸੰਪਰਕ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਨੇ ਇੱਕ ਗੱਲ ਇਹ ਵੀ ਕਹੀ ਆ ਵੀ ਜੇ ਕਿਸੇ ਕੋਲ ਚੰਗੀ ਕੋਈ ਨੁਕਰੀ ਘੋੜੀ ਹੈ ਤਾਂ ਬਾਈ ਵਿੱਚ ਦੋਨੇ ਘੋੜੀਆਂ ਪਾ ਕੇ ਕੋਈ ਵਾਧਾ ਵੱਟਾ ਵੀ ਕਰ ਲੂਗਾ। ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਹੀ ਚੰਗੇ ਜਾਨਵਰ ਆ ਬਾਈ, ਤੇ ਬਾਈ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰੋ। ਧੰਨਵਾਦ ਜੀ।